ਰੁੱਖ ਲਗਾਉਣਾ ਸਭ ਦਾ ਫਰਜ਼ ਹੈ ਤੇ ਸਾਨੂੰ ਸਭ ਨੂੰ ਹਰਿਆਲੀ ਵਧਾਉਣ ਲਈ ਰੁੱਖਾਂ ਨੂੰ ਲਗਾਉਣਾ ਚਾਹੀਦਾ ਹੈ, ਪਰ ਸੁਜਾਨਪੁਰ ਵਿੱਚ ਖੜਾ ਇਹ ਰੁੱਖ ਲੋਕਾਂ ਨੂੰ ਦਾਨਵ ਜਾਪਦਾ ਹੈ, ਕਿਉਂਕਿ ਇਹ ਰੁੱਖ ਕਿਸੇ ਵੀ ਵੇਲੇ ਕਿਸੇ ਦਾ ਵੱਡਾ ਨੁਕਸਾਨ ਕਰ ਸਕਦਾ ਹੈ। ਦਰਅਸਲ ਇਹ ਰੁੱਖ ਕਾਫੀ ਜ਼ਿਆਦਾ ਪੁਰਾਣਾ ਹੈ, ਸੁੱਕ ਵੀ ਚੁੱਕਿਆ ਹੈ ਤੇ ਜਦੋਂ ਵੀ ਤੇਜ਼ ਹਵਾਵਾਂ ਜਾਂ ਫਿਰ ਮੌਸਮ ਖਰਾਬ ਹੁੰਦਾ ਹੈ ਤਾਂ ਲੋਕਾਂ ਨੂੰ ਸਭ ਤੋਂ ਪਹਿਲਾ ਡਰ ਇਹੀ ਸਤਾਉਂਦਾ ਹੈ ਕਿ ਇਹ ਰੁੱਖ ਡਿੱਗ ਜਾਵੇਗਾ ਤੇ ਉਸ ਦੇ ਨਾਲ ਕਿਸੇ ਬੱਚੇ ਦਾ ਜਾਂ ਬਜ਼ੁਰਗ ਦਾ, ਕਿਸੇ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਸਰ, ਕੀ ਸਮੱਸਿਆ ਹੈ ਇਹਦੀ ਬੂਟਿਆਂ ਦੀ? ਸਮੱਸਿਆ ਇਹ ਹੈ, ਸਾਡੇ ਵੀਰ ਭਰਾਵਾਂ ਨੇ ਦੱਸਿਆ ਬੱਚਿਆਂ ਨੇ ਕਿ ਘੱਟੋ ਘੱਟ ਪੰਜ ਸਾਲ ਤੋਂ ਅਸੀਂ ਐਪਲੀਕੇਸ਼ਨ ਦੇ, ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹਨੂੰ ਵੀ ਕਹੋ ਪੱਲਾ ਝਾੜ ਦਿੰਦੇ ਆ, ਸਾਡੇ ਅੰਡਰ ਨਹੀਂ ਆਉਂਦੇ। ਜੇ ਇਹਨਾਂ ਦੇ ਅੰਡਰ ਨਹੀਂ ਆਉਂਦੇ ਤੇ ਕਿਹਦੇ ਅੰਡਰ ਆਉਂਦੇ ਆ? ਕੱਲ ਨੂੰ ਕੋਈ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਆ। ਜਦੋਂ ਕੋਈ ਬਰਸਾਤ ਹਨੇਰੀ ਆਉਂਦੀ ਹੈ, ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ। ਇਹਨਾਂ ਨੂੰ ਕਹੀਦਾ ਤੇ ਅੱਗੋਂ ਹੱਸ ਕੇ ਦੱਸ ਛੱਡਦੇ ਆ। ਇਸ ਕਰਕੇ ਆਪਾਂ ਬੇਨਤੀ ਕਰਨੇ ਆ ਡਿਪਾਰਟਮੈਂਟ ਅੱਗੇ ਕਿ ਤੋਂ ਜਲਦੀ ਤੋਂ ਜਲਦੀ ਬੂਟੇ ਕਟਾਏ ਜਾਣਗੇ ਜਾਂ ਵੇਟ ਕਰ ਰਹੇ ਆ, ਕੋਈ ਹਾਦਸਾ ਹੋਏਗਾ ਤੇ ਫਿਰ ਕਰਨਗੇ। ਅਗਰ ਕੋਈ ਹਾਦਸਾ ਹੁੰਦਾ ਤੇ ਬਿਜਲੀ ਬੋਰਡ ਜ਼ਿੰਮੇਵਾਰ ਹੈ। ਕੀ ਨਾਮ?
ਭਾਈ, ਮੇਰਾ ਨਾਮ ਅਜੇ ਸਿੰਘ ਹੈ।
ਕੀ ਸਮੱਸਿਆ ਦੀ ਬੂਟਿਆਂ ਲੈ ਕੇ?
ਸਮੱਸਿਆ ਸਾਡੀ ਇਹ ਹੈ ਕਿ ਪੰਜ ਸੱਤ ਸਾਲ ਤੋਂ ਲਗਾਤਾਰ ਇਹਨੂੰ ਦਰਖਾਸਤਾਂ ਦੇ ਰਹੇ ਹਾਂ ਬਿਜਲੀ ਘਰ ਵਾਲੇ ਨੂੰ, ਲੇਕਿਨ ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਨਾ ਬਿਜਲੀ ਮਹਿਕਮਾ ਦੇ ਰਿਹਾ। ਈਵਨ ਐਸਡੀ ਦਫ਼ਤਰ ਵੀ ਦਿੱਤੀ ਸੀ ਔਰ ਕੋਰਟ 'ਚ ਵੀ ਇੱਕ ਵਾਰੀ ਇਹਨਾਂ ਦੀ ਐਪਲੀਕੇਸ਼ਨ ਦਿੱਤੀ ਹੈ, ਲੇਕਿਨ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ। ਇਹ ਬੂਟੇ ਦੀ ਹਾਈਟ ਮੇਰੇ ਕਮ ਸੇ ਕਮ ਮੈਂ ਦੋ ਸੌ ਫੁੱਟ ਤੋਂ ਪਲੱਸ ਹੀ ਹੋਣੀ ਹੈ ਤੇ ਸਾਡਾ ਰੋਡ ਜਿਹੜਾ ਹੈ ਚੁਤਾਲੀ ਫੁੱਟ ਹੈ। ਚੁਤਾਲੀ ਫੁੱਟ ਜਿਹੜਾ ਵੀ ਸਫੇਦਾ ਪਏਗਾ ਤੇ ਇਹ ਘਰਾਂ ਦੇ ਉੱਪਰ ਹੀ ਪੈਣਾ ਹੈ ਤੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਉਹ ਹੋਣਾ ਹੀ ਹੈ, ਅੱਜ ਨਹੀਂ ਹੋਏਗਾ, ਕੱਲ ਹੋਏਗਾ, ਕਿਉਂਕਿ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਹੈ। ਈਵਨ ਪਹਿਲਾਂ ਵੀ ਤਿੰਨ ਚਾਰ ਵਾਰੀ ਵਾਪਰਿਆ ਹੈ। ਇੱਕ ਬੰਦੇ ਦੇ ਉੱਪਰ ਪਿਆ, ਇੱਕ ਗੱਡੀ ਦਾ ਨੁਕਸਾਨ ਹੋਇਆ ਹੈ, ਇੱਕ ਬੰਦੇ ਦੀ ਲੱਤ ਟੁੱਟੀ ਹੈ ਪਹਿਲਾਂ ਇੱਥੇ, ਉਹਦੀ ਵੀ ਉਹਨਾਂ ਖਿੱਚ ਕੇ ਇਹਨਾਂ ਨੂੰ ਭੇਜੀਆਂ, ਬਿਜਲੀ ਘਰ ਵਾਲਿਆਂ ਨੂੰ, ਐਸਪੀ ਸਾਹਿਬ ਨੂੰ ਵੀ ਭੇਜੀਆਂ ਔਰ ਐਕਸੀਅਨ ਸਾਹਿਬ ਨੂੰ ਵੀ ਭੇਜੀਆਂ। ਔਰ ਇਹਦੀ ਜਿਹੜੀ ਰਿਪੋਰਟ ਹੈ ਔਰ ਰਿਟਨ ਕਾਰਵਾਈ ਜਿਹੜੀ ਹੈ, ਇਹ ਪਟਿਆਲੇ ਤੱਕ ਗਈ ਹੈ। ਉੱਥੋਂ ਰਿਟਰਨ ਹੋਣੇ ਨੇ ਬਿਲਕੁਲ ਹੱਥ ਖੜੇ ਕਰਦੇ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ, ਇਹਦੇ ਡਾਲੀਆਂ ਵਢਾ ਸਕਦੇ ਹਾਂ ਜਾਂ ਕੁਝ ਕਰ ਸਕਦੇ ਹਾਂ, ਇਹਦੇ ਇਲਾਵਾ ਹੋਰ ਉਹਨੇ ਕੁਝ ਨਹੀਂ ਬੋਲਿਆ, ਲੇਕਿਨ ਬੂਟੇ ਨਹੀਂ ਵਢੋਏ ਅਜੇ ਤੱਕ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ, ਪ੍ਰਸ਼ਾਸਨ ਨਾਲ ਇਹੀ ਮੰਗ ਕਰ ਰਹੇ ਹਾਂ ਕਿ ਇਹ ਬੂਟੇ ਵਢਾਏ ਜਾਣ, ਇਹਦੇ ਨਾਲ ਫਲਦਾਰ ਬੂਟੇ ਲਾਏ ਜਾਣ ਜਾਂ ਕੋਈ ਹੋਰ ਤਰ੍ਹਾਂ ਦੇ ਬੂਟੇ ਲਾਏ ਜਾਣ ਜਿਹਦੀ ਹਾਈਟ ਘੱਟ ਹੋਏ।
ਇਹ ਨਾਲ ਹੀ ਚੜ੍ਹਨੇ ਆ।
ਜ਼ਿੰਮੇਦਾਰ ਬਿਜਲੀ ਬੋਰਡ ਆ ਪੱਕਾ ਜੀ।
ਨਹੀਂ, ਉਹ ਚੜ੍ਹ ਨਹੀਂ ਆ, ਅਜੇ ਨਹੀਂ ਚੜ੍ਹਨੇ ਬਾਅਦ।
ਉਹ ਤੇ ਸਾਡੇ ਕੋਲ ਆਲਰੇਡੀ ਮੇਰੇ ਕੋਲ ਤਿੰਨ ਕਾਪੀਆਂ ਪਈਆਂ ਆ, ਉਹਦੇ ਵਿੱਚ ਮੈਂ ਐਫ I R the copy ਵੀ ਮੇਰੇ ਕੋਲ ਪਈ ਦੀ ਹੈ ਕਿ ਕੱਲ੍ਹ ਖਲੋਤਰ ਅਗਰ ਕੋਈ ਬੰਦਾ ਮਰਦਾ ਹੈ ਜਾਂ ਮੇਰੇ ਘਰ ਦਾ ਨੁਕਸਾਨ ਹੁੰਦਾ ਹੈ ਜਾਂ ਆਸ ਪੜੋਸ ਦਾ ਕੋਈ ਨੁਕਸਾਨ ਹੁੰਦਾ ਹੈ, ਉਹਦਾ ਪੂਰਾ ਦਾ ਪੂਰਾ ਜ਼ਿੰਮੇਵਾਰ ਬਿਜਲੀ ਬੋਰਡ ਹੋਏਗਾ, ਉਹਦਾ ਮੁਆਵਜ਼ਾ ਉਹ ਭਰੇਗਾ।
ਹਾਂ, ਅਜੇ। ਸਰ, ਕੀ ਸਮੱਸਿਆ ਹੈ ਇਹਦੀ ਬੂਟਿਆਂ ਦੀ? ਸਮੱਸਿਆ ਇਹ ਹੈ, ਸਾਡੇ ਵੀਰ ਭਰਾਵਾਂ ਨੇ ਦੱਸਿਆ ਬੱਚਿਆਂ ਨੇ ਕਿ ਘੱਟੋ ਘੱਟ ਪੰਜ ਸਾਲ ਤੋਂ ਅਸੀਂ ਐਪਲੀਕੇਸ਼ਨ ਦੇ, ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹਨੂੰ ਵੀ ਕਹੋ ਪੱਲਾ ਝਾੜ ਦਿੰਦੇ ਆ, ਸਾਡੇ ਅੰਡਰ ਨਹੀਂ ਆਉਂਦੇ। ਜੇ ਇਹਨਾਂ ਦੇ ਅੰਡਰ ਨਹੀਂ ਆਉਂਦੇ ਤੇ ਕਿਹਦੇ ਅੰਡਰ ਆਉਂਦੇ ਆ? ਕੱਲ ਨੂੰ ਕੋਈ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਆ। ਜਦੋਂ ਕੋਈ ਬਰਸਾਤ ਹਨੇਰੀ ਆਉਂਦੀ ਹੈ, ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ। ਇਹਨਾਂ ਨੂੰ ਕਹੀਦਾ ਤੇ ਅੱਗੋਂ ਹੱਸ ਕੇ ਦੱਸ ਛੱਡਦੇ ਆ। ਇਸ ਕਰਕੇ ਆਪਾਂ ਬੇਨਤੀ ਕਰਨੇ ਆ ਡਿਪਾਰਟਮੈਂਟ ਅੱਗੇ ਕਿ ਤੋਂ ਜਲਦੀ ਤੋਂ ਜਲਦੀ ਬੂਟੇ ਕਟਾਏ ਜਾਣਗੇ ਜਾਂ ਵੇਟ ਕਰ ਰਹੇ ਆ, ਕੋਈ ਹਾਦਸਾ ਹੋਏਗਾ ਤੇ ਫਿਰ ਕਰਨਗੇ। ਅਗਰ ਕੋਈ ਹਾਦਸਾ ਹੁੰਦਾ ਤੇ ਬਿਜਲੀ ਬੋਰਡ ਜ਼ਿੰਮੇਵਾਰ ਹੈ। ਕੀ ਨਾਮ?
ਭਾਈ, ਮੇਰਾ ਨਾਮ ਅਜੇ ਸਿੰਘ ਹੈ।
ਕੀ ਮਸਲੇ ਦੀ ਬੂਟਿਆਂ ਲੈ ਕੇ?
ਸਮੱਸਿਆ ਸਾਡੀ ਇਹ ਹੈ ਕਿ ਪੰਜ ਸੱਤ ਸਾਲ ਤੋਂ ਲਗਾਤਾਰ ਇਹਨੂੰ ਦਰਖਾਸਤਾਂ ਦੇ ਰਹੇ ਹਾਂ ਬਿਜਲੀ ਘਰ ਵਾਲੇ ਨੂੰ, ਲੇਕਿਨ ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਨਾ ਬਿਜਲੀ ਮਹਿਕਮਾ ਦੇ ਰਿਹਾ। ਈਵਨ ਐਸਡੀ ਦਫ਼ਤਰ ਵੀ ਦਿੱਤੀ ਸੀ ਔਰ ਕੋਰਟ 'ਚ ਵੀ ਇੱਕ ਵਾਰੀ ਇਹਨਾਂ ਦੀ ਐਪਲੀਕੇਸ਼ਨ ਦਿੱਤੀ ਹੈ, ਲੇਕਿਨ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ। ਇਹ ਬੂਟੇ ਦੀ ਹਾਈਟ ਮੇਰੇ ਲਮਸਮ ਮੈਂ ਦੋ ਸੌ ਫੁੱਟ ਤੋਂ ਪਲੱਸ ਹੀ ਹੋਣੀ ਹੈ ਤੇ ਸਾਡਾ ਰੋਡ ਜਿਹੜਾ ਹੈ ਚੁਤਾਲੀ ਫੁੱਟ ਹੈ। ਚੁਤਾਲੀ ਫੁੱਟ ਜਿਹੜਾ ਵੀ ਸਫੇਦਾ ਪਏਗਾ ਤੇ ਇਹ ਘਰਾਂ ਦੇ ਉੱਪਰ ਹੀ ਪੈਣਾ ਹੈ ਤੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਉਹ ਹੋਣਾ ਹੀ ਹੈ, ਅੱਜ ਨਹੀਂ ਹੋਏਗਾ ਕੱਲ੍ਹ ਹੋਏਗਾ, ਕਿਉਂਕਿ ਹਾਦਸਾ ਕਿਸੇ ਟਾਈਮ ਵੀ ਵਾਪਰ ਸਕਦਾ ਹੈ। ਈਵਨ ਪਹਿਲਾਂ ਵੀ ਤਿੰਨ ਚਾਰ ਵਾਰੀ ਵਾਪਰਿਆ ਹੈ। ਇੱਕ ਬੰਦੇ ਦੇ ਉੱਪਰ ਪਿਆ, ਇੱਕ ਗੱਡੀ ਦਾ ਨੁਕਸਾਨ ਹੋਇਆ ਹੈ, ਇੱਕ ਬੰਦੇ ਦੀ ਲੱਤ ਟੁੱਟੀ ਹੈ ਪਹਿਲਾਂ ਇੱਥੇ, ਉਹਦੀ ਵੀ ਉਹਨਾਂ ਖਿੱਚ ਕੇ ਇਹਨਾਂ ਨੂੰ ਭੇਜੀਆਂ, ਬਿਜਲੀ ਘਰ ਵਾਲਿਆਂ ਨੂੰ, ਐਸਡੀ ਸਾਹਿਬ ਨੂੰ ਵੀ ਭੇਜੀਆਂ ਔਰ ਐਕਸੀਅਨ ਸਾਹਿਬ ਨੂੰ ਵੀ ਭੇਜੀਆਂ। ਔਰ ਇਹਦੀ ਜਿਹੜੀ ਰਿਪੋਰਟ ਹੈ ਔਰ ਰਿਟਨ ਕਾਰਵਾਈ ਜਿਹੜੀ ਹੈ, ਇਹ ਪਟਿਆਲੇ ਤੱਕ ਗਈ ਹੈ। ਉੱਥੋਂ ਰਿਟਰਨ ਆਉਣੇ ਨੇ ਬਿਲਕੁਲ ਹੱਥ ਖੜੇ ਕਰਦੇ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ। ਇਹਦੇ ਡਾਲੀਆਂ ਵਢਾ ਸਕਦੇ ਜਾਂ ਕੁਝ ਕਰ ਸਕਦੇ ਆ, ਇਹਦੇ ਇਲਾਵਾ ਹੋਰ ਉਹਨੇ ਕੁਝ ਨਹੀਂ ਬੋਲਿਆ, ਲੇਕਿਨ ਬੂਟੇ ਨਹੀਂ ਵਢੋਏ ਅਜੇ ਤੱਕ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ, ਪ੍ਰਸ਼ਾਸਨ ਨਾਲ ਇਹੀ ਮੰਗ ਕਰ ਰਹੇ ਹਾਂ ਕਿ ਇਹ ਬੂਟੇ ਵਢਾਏ ਜਾਣ, ਇਹਦੇ ਨਾਲ ਫਲਦਾਰ ਬੂਟੇ ਲਾਏ ਜਾਣ ਜਾਂ ਕੋਈ ਹੋਰ ਤਰ੍ਹਾਂ ਦੇ ਬੂਟੇ ਲਾਏ ਜਾਣ ਜਿਹਦੀ ਹਾਈਟ ਘੱਟ ਹੋਏ।
ਨਹੀਂ, ਨਾਲ ਹੀ ਚੜ੍ਹਨੇ ਆ
ਜ਼ਿੰਮੇਦਾਰ ਬਿਜਲੀ ਬੋਰਡ ਆ ਪੱਕਾ ਜੀ।
ਨਹੀਂ, ਉਹ ਚੜ੍ਹਦੇ ਨਹੀਂ ਆ।
ਉਹ ਤੇ ਸਾਡੇ ਕੋਲ ਆਲਰੇਡੀ ਮੇਰੇ ਕੋਲ ਤਿੰਨ ਕਾਪੀਆਂ ਪਈਆਂ ਆ, ਉਹਦੇ ਵਿੱਚ ਮੈਂ ਐਫ I R the copy ਵੀ ਮੇਰੇ ਕੋਲ ਪਈ ਦੀ ਹੈ ਕਿ ਕੱਲ੍ਹ ਖਲੋਤਰ ਅਗਰ ਕੋਈ ਬੰਦਾ ਮਰਦਾ ਹੈ ਜਾਂ ਮੇਰੇ ਘਰ ਦਾ ਨੁਕਸਾਨ ਹੁੰਦਾ ਹੈ ਜਾਂ ਆਸ ਪੜੋਸ ਦਾ ਕੋਈ ਨੁਕਸਾਨ ਹੁੰਦਾ ਹੈ, ਉਹਦਾ ਪੂਰਾ ਦਾ ਪੂਰਾ ਜ਼ਿੰਮੇਵਾਰ ਬਿਜਲੀ ਬੋਰਡ ਹੋਏਗਾ, ਉਹਦਾ ਮੁਆਵਜ਼ਾ ਉਹ ਭਰੇਗਾ।
ਅਜੇ ਨਹੀਂ ਚੜ੍ਹਨੇ ਬਾਅਦ। ਹਾਂ ਹਾਂ, ਅਜੇ।